ਕੇ ਵੜਿਆ ਜੀ। ਇਹ ਪਲਾਈ ਇੱਟ ਨਾਲ ਤੋੜੀ ਜੀ, ਇੱਟ ਮੈਂ ਉਧਰ ਉਧਰ ਪਾਸੇ ਸੱਟੀ ਜੀ ਇੱਟ ਜੀ। ਜਦੋਂ ਇਹ ਵੜਿਆ ਜੀ, ਮੈਂ ਡੰਬਲ ਇਹਨੇ ਸਿੱਟਿਆ ਤੇ ਮੈਂ ਨਾਲ ਦੇ ਦਾ ਹੱਥ ਫੜ ਲਿਆ ਜੀ, ਫੜ ਕੇ ਤੇ ਮੈਨੂੰ ਇੱਥੇ ਹੀ ਫੜ ਲਿਆ। ਸਾਰਿਆਂ ਨੂੰ ਫੋਨ ਕੀਤਾ, ਸਾਰੇ ਜੀ ਆ ਗਏ। ਇਹ ਜੀ ਮੈਂ ਦਫ਼ਤਰ ਦੇ ਵਿੱਚ ਸੀ ਜੀ ਅੰਦਰ, ਤੇ ਜਦੋਂ ਮੇਰੀ ਰਾਤ ਦੀ ਡਿਊਟੀ ਹੈ ਜੀ, ਚੌਕੀਦਾਰ ਮੇਰਾ ਨਾਮ ਸਤਪਾਲ ਹੈ ਜੀ। ਤੇ ਮੈਂ ਜਦੋਂ ਸਵੇਰ ਬਾਹਰ ਆਇਆ ਰਾਉਂਡ ਵਾਸਤੇ ਤੇ ਇਹਨੇ ਖੜਕਾਇਆ ਮੈਨੂੰ, ਮੈਂ ਭੱਜ ਕੇ ਉਧਰੋਂ ਆਇਆ ਗੇਟ ਖੋਲ ਕੇ ਦਫ਼ਤਰ ਵਾਲਾ। ਇਹਨੂੰ ਮੈਂ ਦੇਖਿਆ ਕਿ ਇਹਦੇ ਅੰਦਰ ਵੜਿਆ ਆ। ਇਹਦੇ ਅੰਦਰ ਵੜ ਕੇ ਜੀ ਇਹਨੇ ਇੱਕ ਡੰਬਲ ਸਿੱਟਿਆ ਬਾਹਰ ਜੀ। ਜਦੋਂ ਇਹਨੇ ਦੂਜਾ ਡੰਬਲ ਸਿੱਟਿਆ ਬਾਹਰ, ਇਹ ਪਲਾਈ ਤੋੜ ਕੇ ਵੜਿਆ ਜੀ।
ਵੜਿਆ ਕਿੱਥੋਂ?
ਇਹ ਪਲਾਈ ਇੱਟ ਨਾਲ ਤੋੜੀ ਜੀ, ਇੱਟ ਮੈਂ ਉਧਰ ਉਧਰ ਪਾਸੇ ਸੱਟੀ ਜੀ ਇੱਟ ਜੀ। ਤੇ ਜਦੋਂ ਇਹ ਵੜਿਆ ਜੀ, ਮੈਂ ਡੰਬਲ ਇਹਨੇ ਸਿੱਟਿਆ ਤੇ ਮੈਂ ਨਾਲ ਦੇ ਦਾ ਹੱਥ ਫੜ ਲਿਆ ਜੀ, ਫੜ ਕੇ ਤੇ ਮੈਨੂੰ ਇੱਥੇ ਹੀ ਫੜ ਲਿਆ। ਸਾਰਿਆਂ ਨੂੰ ਫੋਨ ਕੀਤਾ, ਸਾਰੇ ਜੀ ਆ ਗਏ।
ਕਿੰਨਾ ਕੁ ਸਮਾਨ ਇਹਨੇ ਹੁਣ ਤੱਕ?
ਸਮਾਨ ਜੀ ਇੱਥੋਂ ਖੈਰ ਕੋਈ ਚੋਰੀ ਹੋ ਨਹੀਂ ਸਕਿਆ, ਪਰ ਡੰਬਲ ਦੋ ਸੀ।
ਮੌਕੇ ਦੀ?
ਹਾਂ, ਮੌਕੇ ਤੇ ਫੜ ਲਿਆ ਜੀ, ਬਚਤ ਹੋ ਗਈ। ਜੇ ਨਾ ਹੁੰਦੇ ਫਿਰ ਕੁਝ ਵੀ ਹੋ ਸਕਦਾ ਸੀ। ਇਹ 'ਚ ਸਾਰਾ ਸਮਾਨ ਪਿਆ ਕੋਚ ਸਾਹਿਬ ਦਾ ਜੀ, ਮਾਈਕਲ ਕੋਚ ਸਾਹਿਬ ਦਾ। ਸਟੋਰ ਦੇ ਵਿੱਚ ਪੂਰਾ ਸਟੋਰ ਹੈ ਜੀ, ਤੇ ਬਹੁਤ ਨੁਕਸਾਨ ਹੋ ਜਾਣਾ ਸੀ। ਚਲੋ ਪ੍ਰਮਾਤਮਾ ਦੀ ਮਿਹਰ ਹੋਈ ਕਿ ਪਤਾ ਲੱਗ ਗਿਆ ਜੀ ਤੇ ਨਾਲ ਦੇ ਨਾਲ ਮੈਂ ਫੜ ਲਿਆ ਜੀ।
ਹਾਂਜੀ, ਆ ਕੇ।
ਕਿਹੜਾ ਨਸ਼ਾ ਕਰਦਾ?
ਹੁਣ ਤਾਂ ਨਹੀਂ।
ਹਾਂਜੀ।
ਥੋੜੇ ਦਿਨ ਹੀ ਹੋਈ।
ਅਰੇ ਪਰੇ ਨੂੰ ਕਰ। ਕਿਹੜਾ ਕਿਹੜਾ ਬੂਹਾ ਤੋੜਨ ਦਾ ਖਾਣ ਲੱਤਾਂ ਵਾਲਾ?
ਅੱਛਾ, ਠੀਕ ਹੈ। ਉਹ ਮੇਰਾ ਹੀ ਜਿਹੜਾ।
ਆਇਆ ਆਇਆ, ਨਾਲ ਚਲਾ ਆਇਆ।
ਇਹ ਪਲਾਈ ਤੋੜ ਕੇ ਵੜਿਆ ਜੀ। ਇਹ ਪਲਾਈ ਇੱਟ ਨਾਲ ਤੋੜੀ ਜੀ, ਇੱਟ ਮੈਂ ਉਧਰ ਉਧਰ ਪਾਸੇ ਸੱਟੀ ਜੀ ਇੱਟ ਜੀ। ਜਦੋਂ ਇਹ ਵੜਿਆ ਜੀ, ਮੈਂ ਡੰਬਲ ਇਹਨੇ ਸਿੱਟਿਆ ਤੇ ਮੈਂ ਨਾਲ ਦੇ ਦਾ ਹੱਥ ਫੜ ਲਿਆ ਜੀ, ਫੜ ਕੇ ਤੇ ਮੈਨੂੰ ਇੱਥੇ ਹੀ ਫੜ ਲਿਆ। ਸਾਰਿਆਂ ਨੂੰ ਫੋਨ ਕੀਤਾ, ਸਾਰੇ ਜੀ ਆ ਗਏ। ਇਹ ਜੀ ਮੈਂ ਦਫ਼ਤਰ ਦੇ ਵਿੱਚ ਸੀ ਜੀ ਅੰਦਰ, ਤੇ ਜਦੋਂ ਮੇਰੀ ਰਾਤ ਦੀ ਡਿਊਟੀ ਹੈ ਜੀ, ਚੌਕੀਦਾਰ ਮੇਰਾ ਨਾਮ ਸਤਪਾਲ ਹੈ ਜੀ। ਤੇ ਮੈਂ ਜਦੋਂ ਸਵੇਰ ਬਾਹਰ ਆਇਆ ਰਾਉਂਡ ਵਾਸਤੇ ਤੇ ਇਹਨੇ ਖੜਕਾਇਆ ਮੈਨੂੰ, ਮੈਂ ਭੱਜ ਕੇ ਉਧਰੋਂ ਆਇਆ ਗੇਟ ਖੋਲ ਕੇ ਦਫ਼ਤਰ ਵਾਲਾ। ਇਹਨੂੰ ਮੈਂ ਦੇਖਿਆ ਕਿ ਇਹਦੇ ਅੰਦਰ ਵੜਿਆ ਆ। ਇਹਦੇ ਅੰਦਰ ਵੜ ਕੇ ਜੀ ਇਹਨੇ ਇੱਕ ਡੰਬਲ ਸਿੱਟਿਆ ਬਾਹਰ ਜੀ। ਜਦੋਂ ਇਹਨੇ ਦੂਜਾ ਡੰਬਲ ਸਿੱਟਿਆ ਬਾਹਰ, ਇਹ ਪਲਾਈ ਤੋੜ ਕੇ ਵੜਿਆ ਜੀ।
ਵੜਿਆ ਕਿੱਥੋਂ?
ਇਹ ਪਲਾਈ ਇੱਟ ਨਾਲ ਤੋੜੀ ਜੀ, ਇੱਟ ਮੈਂ ਉਧਰ ਉਧਰ ਪਾਸੇ ਸੱਟੀ ਜੀ ਇੱਟ ਜੀ। ਤੇ ਜਦੋਂ ਇਹ ਵੜਿਆ ਜੀ, ਮੈਂ ਡੰਬਲ ਇਹਨੇ ਸਿੱਟਿਆ ਤੇ ਮੈਂ ਨਾਲ ਦੇ ਦਾ ਹੱਥ ਫੜ ਲਿਆ ਜੀ, ਫੜ ਕੇ ਤੇ ਮੈਨੂੰ ਇੱਥੇ ਹੀ ਫੜ ਲਿਆ। ਸਾਰਿਆਂ ਨੂੰ ਫੋਨ ਕੀਤਾ, ਸਾਰੇ ਜੀ ਆ ਗਏ।
ਕਿੰਨਾ ਕੁ ਸਮਾਨ ਇਹਨੇ ਹੁਣ ਤੱਕ?
ਸਮਾਨ ਜੀ ਇੱਥੋਂ ਖੈਰ।